ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਹੈ ਔਰਤ ਦੀ ਇੱਜ਼ਤ। ਔਰਤ ਦੀ ਇੱਜ਼ਤ ਕਰਨਾ ਆਦਮੀ ਦਾ ਪਹਿਲਾ ਫਰਜ਼ ਹੈ ਤੇ ਔਰਤ ਦਾ ਆਦਮੀ ਦੀ ਇੱਜ਼ਤ ਕਰਨਾ ਵੀ ਪਹਿਲਾ ਫਰਜ਼ ਹੈ। ਇਹ ਦੋਨਾਂ ਧਿਰਾਂ ਲਈ ਇੱਕੋ ਜਿਹੀ ਬਰਾਬਰਤਾ ਹੈ, ਕਿਉਂਕਿ ਗੱਡੀ ਹਮੇਸ਼ਾ ਦੋ ਪਹੀਆਂ 'ਤੇ ਹੀ ਚੱਲਦੀ ਹੈ। ਗ੍ਰਹਿਸਤੀ ਦੀ ਗੱਡੀ ਦੋ ਪਹੀਆਂ ਨਾਲ ਹੀ ਚੱਲਦੀ ਹੈ। ਇੱਕ ਆਦਮੀ ਆਪਣੀ ਘਰਵਾਲੀ ਨਾਲ ਲੜ ਕੇ ਆਇਆ ਤੇ ਆ ਕੇ ਪਾਰਕ ਵਿੱਚ ਲੱਗੇ ਬੈਂਚ 'ਤੇ ਬੈਠ ਕੇ ਉਸ ਦੀ ਬੁਰਿਆਈ ਕਰਨ ਲੱਗਾ। ਕੋਲ ਬੈਠਾ ਇੱਕ ਬਜ਼ੁਰਗ ਬੋਲਿਆ, "ਨੌਜਵਾਨਾ, ਮੇਰੇ ਕੁਝ ਸਵਾਲਾਂ ਦੇ ਜਵਾਬ ਦੇ। ਤੇਰੇ ਕੱਪੜੇ ਕੌਣ ਧੋਂਦਾ ਹੈ?" ਉਸ ਆਦਮੀ ਨੇ ਕਿਹਾ, "ਮੇਰੀ ਤੀਵੀਂ ਧੋਂਦੀ ਹੈ।" "ਤੇਰਾ ਖਾਣਾ ਕੌਣ ਬਣਾਉਂਦਾ ਹੈ?" ਉਸ ਆਦਮੀ ਨੇ ਕਿਹਾ, "ਮੇਰੀ ਤੀਵੀਂ।" ਨੰਬਰ 3, ਤੇਰੇ ਘਰ ਦੀ ਸਾਫ਼ ਸਫਾਈ ਕੌਣ ਕਰਦਾ ਹੈ? ਉਸ ਆਦਮੀ ਨੇ ਕਿਹਾ, "ਮੇਰੀ ਤੀਵੀਂ ਕਰਦੀ।" ਨੰਬਰ 4, ਤੇਰੇ ਘਰ ਦਾ ਧਿਆਨ ਕੌਣ ਰੱਖਦਾ ਹੈ? ਉਸ ਆਦਮੀ ਨੇ ਕਿਹਾ, "ਮੇਰੀ ਤੀਵੀਂ।" ਨੰਬਰ 5, ਤੇਰੇ ਘਰ ਤੇ ਤੇਰੇ ਮਾਲ ਦੌਲਤ ਦੀ ਹਿਫਾਜ਼ਤ ਕੌਣ ਕਰਦਾ ਹੈ? ਉਸ ਨੇ ਕਿਹਾ, "ਮੇਰੀ ਤੀਵੀਂ।" ਤੁਹਾਡੇ ਬੱਚਿਆਂ ਦਾ ਖਿਆਲ ਕੌਣ ਰੱਖਦਾ ਹੈ? ਉਸ ਆਦਮੀ ਨੇ ਕਿਹਾ, "ਮੇਰੀ ਤੀਵੀਂ।" ਜਦ ਤੁਸੀਂ ਬਿਮਾਰ ਹੁੰਦੇ ਹੋ ਤਾਂ ਤੁਹਾਡਾ ਖਿਆਲ ਕੌਣ ਰੱਖਦਾ ਹੈ? ਉਸ ਨੇ ਕਿਹਾ, "ਮੇਰੀ ਤੀਵੀਂ।" ਤੇਰੇ ਦੁੱਖ ਸੁੱਖ ਦਾ ਸਾਥੀ ਕੌਣ ਹੈ? ਉਸ ਆਦਮੀ ਨੇ ਕਿਹਾ, "ਮੇਰੀ ਤੀਵੀਂ।" ਤੇਰੇ ਮਾਂ-ਬਾਪ ਦੀ ਦੇਖਭਾਲ ਕੌਣ ਕਰਦਾ ਹੈ? ਉਸ ਆਦਮੀ ਨੇ ਕਿਹਾ, "ਮੇਰੀ ਤੀਵੀਂ।" ਤੇਰੇ ਰਿਸ਼ਤੇਦਾਰਾਂ ਦੀ ਆਓ ਭਗਤ ਕੌਣ ਕਰਦਾ ਹੈ? ਉਸ ਆਦਮੀ ਨੇ ਕਿਹਾ, "ਮੇਰੀ ਤੀਵੀਂ।" ਹੁਣ ਉਸ ਬਜ਼ੁਰਗ ਨੇ ਕਿਹਾ ਕਿ ਤੇਰੀ ਘਰਵਾਲੀ ਇਹਨਾਂ ਸਾਰੇ ਕੰਮਾਂ ਦੇ ਪੈਸੇ ਲੈਂਦੀ ਹੈ? ਉਸ ਆਦਮੀ ਨੇ ਕਿਹਾ, "ਨਹੀਂ।" ਤਾਂ ਬਜ਼ੁਰਗ ਬੋਲਿਆ, "ਫਿਰ ਆਪਣੀ ਤੀਵੀਂ ਦੀ ਬੁਰਾਈ ਹੀ ਤੈਨੂੰ ਨਜ਼ਰ ਆਉਂਦੀ ਹੈ, ਉਸ ਦੇ ਚੰਗਿਆਈ ਕੋਈ ਨਹੀਂ ਹੈ।" ਇੱਕ ਲੜਕੀ ਆਪਣੇ ਮਾਂ-ਬਾਪ ਦਾ ਘਰ ਛੱਡ ਕੇ ਆਉਂਦੀ ਹੈ। ਉਸ ਦੇ ਅਹਿਸਾਸ ਤੇ ਉਸ ਦੀ ਤਕਲੀਫ ਨੂੰ ਸਮਝਣ ਦੀ ਕੋਸ਼ਿਸ਼ ਕਰੋ ਤੇ ਉਸ ਦੀਆਂ ਛੋਟੀਆਂ-ਮੋਟੀਆਂ ਗਲਤੀਆਂ ਨੂੰ ਨਜ਼ਰ ਅੰਦਾਜ਼ ਕਰੋ।
ਤੁਹਾਡੀ ਘਰਵਾਲੀ ਸਾਰਾ ਦਿਨ ਘਰ ਵਿੱਚ ਮਸ਼ੀਨ ਦੀ ਤਰ੍ਹਾਂ ਕੰਮ ਕਰਦੀ ਹੈ। ਕੀ ਤੁਸੀਂ ਉਸ ਨੂੰ ਥੋੜ੍ਹੀ ਬਹੁਤ ਇੱਜ਼ਤ, ਪਿਆਰ ਨਹੀਂ ਦੇ ਸਕਦੇ? ਜੇ ਉਹ ਰੋਟੀ ਤੋਂ ਲੇਟ ਹੋ ਗਈ ਤਾਂ ਤੁਸੀਂ ਥੋੜ੍ਹਾ ਬਹੁਤ ਸਬਰ ਕਰ ਸਕਦੇ ਹੋ। ਇਹਨਾਂ ਗੱਲਾਂ 'ਤੇ ਅਮਲ ਕਰਨਾ ਤੁਹਾਡੀ ਆਪਣੀ ਮਰਜ਼ੀ ਹੈ। ਘਰ ਨੂੰ ਸਵਰਗ ਬਣਾਉਣਾ ਹੈ ਜਾਂ ਨਰਕ? ਘਰ ਨੂੰ ਸਵਰਗ ਬਣਾਉਣਾ ਹੈ ਜਾਂ ਨਰਕ? ਧੰਨਵਾਦ।